ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ, ਆਹ ਬੱਚਾ ਵੀ ਕਾਲ ਕਾਤਾ ਕਾਲਾ ਪੁੰਜਿਆ ਹੋਊਗਾ ਬਾਈ ਇਹਦਾ। ਤੇ ਆ ਸ਼ਾਹ ਅੱਖੀ ਦਾ ਇਹਦਾ ਹਜੇ ਪਤਾ ਨਹੀਂ ਲੱਗਦਾ, ਨਿੱਕਾ ਵੈਸੇ ਚਿੱਟਾ ਹੋਊਗਾ, ਕਾਲਾ ਪੁੰਜਾ ਹੋਊਗਾ ਇਹਦਾ। ਆਹ ਬੈਠੇ ਦੁੰਬ ਚੀਰ ਜੋੜੇ ਦੇ ਆਂਡੇ ਬਦਲੇ ਸੀਗੇ ਤੇ ਇਹ ਵੀ ਕਾਲੇ ਪੀਲੇ ਜੀ ਹੋਣਗੇ। ਆਹ ਬਾਈ ਦੋਵੇਂ ਚਿੱਟੇ ਹੋਣਗੇ, ਇੱਕ ਦੀਆਂ ਮਾੜੀਆਂ ਹੀ ਮਾੜੀਆਂ ਕਾਲੀਆਂ ਹੀ ਕਾਤਾ ਹੋਣਗੀਆਂ। ਬਾਜੀਆਂ ਵਾਲੇ ਦਾ ਆਹ ਬੈਠਾ ਰੱਤਾ, ਇੱਕ ਆ ਬੈਠਾ, ਠੀਕ ਆ। ਆ ਦੂਜੇ ਕਬੂਤਰ ਦੇ ਆ ਗਏ ਜਾਂਟੇ ਕਿਆਂ ਦੇ ਤੇ ਹਟਾ। ਤੇ ਆ ਬਾਜੀਆਂ ਵਾਲੇ ਨੇ ਬਾਈ ਦੂਰੀ ਯਾਰ ਆਂਡੇ ਨਹੀਂ ਲਾਏ ਯਾਰ, ਪਤਾ ਨਹੀਂ ਕੀ ਗੱਲ ਆ। ਇਹ ਨਾ ਹੋਵੇ ਜੋੜੀ ਦੂਰੀ ਯਾਰ ਛੱਡਣੀ ਪਵੇ। ਕਈ ਕਬੂਤਰ ਜੋੜੀਆਂ ਹੈਗੀਆਂ ਜਿਨ੍ਹਾਂ ਨੇ ਆਂਡੇ ਨਹੀਂ ਲਾਏ, ਫਿਰ ਉਹਨਾਂ ਦੀ ਕਰਦੇ ਆ ਅਦਲਾ ਬਦਲੀ ਤੇ ਫੇਰ ਕਰਦੇ ਆ ਕੋਈ ਮਸਲਾ ਹੱਲ। ਇੱਕ ਬਾਈ ਯਾਰ ਹੋਰ ਗੱਲ ਆ, ਉਹ ਪਰਲੇ ਪਾਸੇ ਇੱਕ ਕਬੂਤਰੀ ਆ, ਉਹ ਆਂਡਾ ਲਾਈ ਬੈਠੀ ਆ, ਇੱਕ ਕਬੂਤਰੀ ਉਹ ਟੋਕਰੀ 'ਚ ਲਾਈ ਬੈਠੀ ਆ। ਇਹਨਾਂ ਦੇ ਨਾ ਬਾਈ ਯਾਰ ਕਬੂਤਰ ਨਹੀਂ ਬਹਿੰਦੇ, ਕਬੂਤਰੀਆਂ ਹੀ ਬਹਿੰਦੀਆਂ ਆਂਡਿਆਂ ਤੇ, ਕੀ ਚੱਕਰ ਆ? ਮਿੱਤਰੋ ਪੱਠੇ ਪੁੱਠੇ ਪਾ ਤੇ ਦੂਰੀ ਯਾਰ, ਤੇ ਹੁਣ ਇੱਧਰ ਬੱਚੇ ਵਿਖਾ ਦਈਏ ਤੁਹਾਨੂੰ। ਬਾਈ ਮਜਬੂਰੀ 'ਚ ਆਹ ਕਬੂਤਰ ਥੱਲੇ ਤਾਂ ਆਂਡੇ ਬਦਲ ਤੇ, ਕਬੂਤਰੀ ਕਿਸੇ ਦੀ ਸੀਗੀ, ਆਪਾਂ ਮੋੜਨੀ ਸੀਗੀ। ਤੇ ਆਹ ਬਾਜੀਆਂ ਵਾਲੇ ਦੀ ਭੈਣ ਆ, ਆਹ ਬੈਠੀ ਜਿਹੜੀ ਆਂਡਿਆਂ ਤੇ, ਇਹਨੇ ਵੀ ਦੋਵੇਂ ਬੱਚੇ ਕੱਢ ਲਏ, ਉਹ ਵੀ ਦੋਵੇਂ ਬੱਚੇ ਕੱਢ ਲਏ। ਇੱਧਰ ਦੋ ਹੀ ਜੋੜੀਆਂ, ਦੋ ਬੱਚੇ ਆ ਫਿਰਦੇ, ਦੋ ਇੱਕ ਆ ਬੈਠਾ, ਇੱਕ ਆ ਬੈਠਾ। ਇਹ ਬੱਚੇ ਆ, ਇਹਨਾਂ ਨੂੰ ਦਾਣੇ ਪਾ ਦਈਏ ਬਈ, ਕਿਉਂਕਿ ਚੋਗ ਚੂਗ ਦੇਣਗੇ। ਲਓ ਬਈ ਮਿੱਤਰੋ, ਆਪਾਂ ਛੱਡਦੇ ਆ ਕਬੂਤਰ। ਲਓ ਬਈ ਮਿੱਤਰੋ, ਇੱਕ ਤਾਂ ਨਿਕਲ ਹੀ ਗਿਆ।
ਲਓ ਬਈ ਮਿੱਤਰੋ, ਨੌ ਛੱਡ ਤੇ ਹੋ ਜਾਂਦੇ ਆ। ਬਾਈ ਜੀ ਆਪਾਂ ਆ ਗਏ ਛਤਰੀਆਂ ਲਾਉਣ। ਆਪਾਂ ਜਿਹੜੀ ਪਹਿਲਾਂ ਵੀਡੀਓ ਬਣਾਈ ਆ ਬਾਈ, ਉਹਦੀ ਆਵਾਜ਼ ਨਹੀਂ ਸਹੀ, ਤੇ ਚਲੋ ਕੋਈ ਗੱਲ ਨਹੀਂ, ਉਹਨੂੰ ਮਾੜਾ ਜਿਹਾ ਇਗਨੋਰ ਕਰਿਓ। ਬਾਈ ਲਾਈਟ ਆਈ ਨਹੀਂ, ਮੋਟਰ ਆਪਾਂ ਘੱਟੋ ਘੱਟ ਛੱਡਿਆ ਪਿਆ। ਤੇ ਇੱਕ ਨਾ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ। ਬਾਈ ਮਿੱਤਰੋ, ਆ ਬਿਮਾਰ ਜੇ ਸੀ, ਧੁੱਪ ਲਵਾਈ ਇਹਨਾਂ ਨੂੰ, ਛਤਰੀਆਂ ਲਾਤੀਆਂ। ਤਿੰਨ ਤਿੰਨ ਬਹਿ ਗਏ ਆ ਬਾਈ ਜੀ ਤੇ ਛੇ ਫਿਰਦੇ ਆ। ਆ ਆਉਂਦੇ, ਇਹ ਖੜ ਗਏ ਜ਼ੂਮ ਕਰਕੇ ਆ ਜਾਂਦੇ। ਕੈਮਰੇ ਤਾਂ ਆਏ ਨਹੀਂ ਭਰਾਵਾ, ਪਤਾ ਨਹੀਂ ਕਾਹਤੋਂ। ਬਾਈ ਮਿੱਤਰੋ, ਲਾਈਟ ਆ ਗਈ ਸੀ ਤੇ ਮੋਟਰ ਜਾਂਦੀ ਹੈ ਚੱਲੀ, ਪਰਲਾ ਕੇਰਾ ਲੱਗ ਗਿਆ ਤੇ ਇਹਨੂੰ ਛੱਡਿਆ ਪਿਆ ਬਾਈ। ਆ ਬੰਦੇ ਜੇ ਵੱਢਣੇ ਆ ਤੇ ਦੋ ਕਰਕੇ ਦਿਹਾੜ ਗਏ ਸਾਰੇ ਝੋਨੇ 'ਚ ਵੱਢ ਕੇ ਨਿਬੇੜਾਂ ਕੰਮ। ਇੱਕ ਬਈ ਲੱਤ ਨੇ ਲਹੂ ਪੀ ਲਿਆ, ਲੱਤ। ਚਾਰ ਕਬੂਤਰ ਆਪਣੇ ਆ, ਤਿੰਨ ਬਹਿ ਗਏ, ਛੇ ਫਿਰਦੇ ਆ ਤੇ ਮੋਟਰ ਚੱਲੀ ਜਾਂਦੀ ਆ ਬਾਈ। ਤੇ ਆ ਬੰਦੇ ਜੇ ਵੱਢ ਗਏ ਯਾਰ ਵਿੱਚੋਂ, ਬਹੁਤ ਲਹੂ ਪੀਤਾ। ਤੇ ਬਾਈ ਝੋਨੇ ਨੇ ਕੱਦ ਵੀ ਆ ਤਿੰਨ ਕਿਆਰਿਆਂ ਦਾ ਤਾਂ ਹੱਦੋਂ ਵੱਧ ਹੀ ਜ਼ਿਆਦੇ ਆ। ਚਲੋ ਮਾਲਕ ਆਸਰੇ ਆ, ਡਿੱਗਣੋਂ ਬਾਜੇ। ਇੱਕ ਹੈ ਸਤਾਰਾਂ ਅਠਾਰਾਂ ਸਾਲਾ, ਝੜਦਾ ਹੀ ਬਹੁਤ ਆ ਇਹ। ਤੇ ਮੇਰੇ ਤਾਂ ਯਾਰ ਹੀ ਆਹੀ ਕੰਮ ਹੁੰਦਾ, ਪਤਾ ਨਹੀਂ ਨਾ। ਐਤਕੀ ਰੇਹ ਵੀ ਬਹੁਤ ਘੱਟ ਪਾਈ ਆ, ਬਹੁਤ ਘੱਟ ਰੇਹ ਪਾਈ ਆ ਐਤਕੀ।
ਲਓ ਬਾਈ ਜੀ, ਆਪਾਂ ਬਾਈ ਆ ਕਬੂਤਰੀ ਟੁੰਡੇ ਨਾਲ ਲਾਤੀ ਆਪਾਂ ਬਾਈ ਸ਼ਾਹ ਅੱਖੀ। ਬਾਈ ਜੱਸੇ ਕੋਲੋਂ ਕਬੂਤਰ ਆਇਆ ਸੀ, ਬਾਈ ਜੱਸਾਂ ਦਾ ਹੀ। ਜੇ ਇਹਦੇ ਬੱਚੇ ਉਡਾਉਣੇ ਆ ਤੇ ਇਹਦੇ ਨਾਲ ਸ਼ਾਹ ਅੱਖੀ ਕਬੂਤਰੀ ਸਫੇਦ ਚਿੱਟੀ ਲਾ ਕੋਈ ਵੀ, ਇਹ ਲਾਤੀ ਆ ਬਾਈ। ਤੇ ਆ ਬਾਈ ਆਪਣੇ ਕੋਲੇ ਕਬੂਤਰ ਆ ਚਿੱਟੀਆਂ ਦਾ, ਇਹਦੇ ਪਿਛਲੀ ਵਾਰ ਵੀ ਚੀਨੀ ਕਬੂਤਰੀ ਆਪਾਂ ਮੜਾ ਕੇ ਬਾਜੀ ਛੱਡੀ ਸੀ ਤੇ ਇਹਦੇ ਨਾਲ ਹਰੀਆਂ ਅੱਖਾਂ ਲਈ ਲਾਤੀ ਬਈ। ਆ ਦੋਵੇਂ ਬੱਚੇ ਆ ਇਹਦੇ, ਇਹਦੇ ਬੱਚਿਆਂ ਦੇ ਬਾਈ ਜੀ ਚੌ ਇੱਕ ਦੇ ਚੌਦਾਂ ਖੰਭ ਤੇ ਇੱਕ ਦੇ ਪੰਦਰਾਂ। ਤੇ ਆ ਵੀ ਜੋੜੀ ਲੱਗੀ ਪਈ, ਆਂਡੇ ਲਾ ਲੂਗੀ ਅੱਜ ਸਵੇਰ।
ਆ ਇਹਦਾ ਬੱਚਾ। ਤੇ ਬਈ ਜਿਹੜੀ ਇਹਦੇ ਨਾਲ ਕਬੂਤਰੀ ਲੱਗੀ ਸੀ ਹਰੀਆਂ ਅੱਖਾਂ ਵਾਲੀ, ਉਹ ਥੱਲੇ ਲੱਗੀ ਵੀ, ਉਹਦੇ ਆਪਾਂ ਅੰਡੇ ਬਦਲਦੇ ਆ। ਤੇ ਮੈਕ ਲਾਇਆ ਬਾਈ ਆਪਾਂ, ਤੇ ਮੈਕ ਦੀ ਆਵਾਜ਼ ਚੈੱਕ, ਮੈਂ ਕਿਹਾ ਨਾਲੇ ਆਵਾਜ਼ ਚੈੱਕ ਹੋ ਜੂਗੀ। ਤੇ ਲਓ ਬਾਈ, ਉਹ ਚੀਨੀ ਛੱਡਤੀ ਜੋੜੀ ਆਪਾਂ ਇੱਧਰ, ਕਬੂਤਰੀ ਉਹ ਬੈਠੀ ਤੇ ਕਬੂਤਰ ਉਹ ਬੈਠਾ ਤਾਂ। ਤੇ ਆ ਬੈਠਾ ਬਈ ਬੱਚਾ, ਖੰਭ ਪਤਾ ਨਹੀਂ ਖਾਣੋਂ ਹਟ ਗਈ ਊਂ ਤਾਂ, ਬਸ ਇਹਨੂੰ ਚੱਕ ਹੀ ਲਵਾਂਗੇ, ਮਾੜਾ ਜਿਹਾ ਵਾਹਵਾ ਹੋ ਗਿਆ ਇਹ। ਉਹ ਵੀ ਕੱਢੀ ਬੈਠੇ ਇੱਥੇ ਬਈ ਹੈਗੇ ਆ ਸੱਤ ਅੱਠ ਬੱਚੇ ਇੱਥੇ, ਚਾਰ ਉੱਧਰ ਕੱਢੀ ਬੈਠੇ ਆ। ਬੱਚੇ ਤਾਂ ਮਾਲਕ ਦੀ ਮਿਹਰ ਨਾਲ ਸੁੱਖ ਨਾਲ ਬਥੇਰੇ ਹੋ ਜਾਣਗੇ ਬਾਈ। ਤੇ ਬਾਕੀ ਹੁਣ ਬਾਜ਼ੀਆਂ ਵਾਲਾ ਆਂਡੇ ਲਾ ਲਏ, ਬਾਜ਼ੀਆਂ ਵਾਲੇ ਬੱਚੇ ਬਈ ਆ ਬੈਠੇ ਥੱਲੇ। ਤੇ ਇਹਨੇ ਬਈ ਆਪਣਾ ਆਂਡੇ ਨਹੀਂ ਲਾਏ ਕਬੂਤਰ ਨੇ ਹਜੇ, ਚੱਲ ਲਾ ਲਏ ਤਾਂ ਆਂਡੇ ਛੇਤੀ ਚੰਗਾ। ਤੇ ਆ ਬਈ ਲਾਈ ਬੈਠੀ ਆ ਆਪਣੀ ਡੱਬੀ, ਡੱਬੀ ਦੇ ਦੋ ਬੱਚੇ, ਹਾਂ ਦੋ ਬੱਚੇ ਹੈਗੇ ਆ ਇਹਦੇ। ਤੇ
ਬਈ ਮਿੱਤਰੋ, ਪੱਠੇ ਨੀਰੇ ਦਾ ਕੰਮ ਨਿਮੇੜਤਾ, ਰਲਾ ਕੇ ਰੱਖੇ ਪਏ ਆ। ਤੇ ਇਹਦੇ 'ਚ ਦੋ ਬੱਚੇ ਸੀਗੇ, ਉਹ ਨਵੇਂ ਛੱਡੇ, ਇੱਧਰ ਦਾਣੇ ਨਹੀਂ ਚੁਗੇ ਜੀ, ਉਹਨਾਂ ਨੂੰ ਛੋਲੇ ਦੇ ਤੇ ਆ। ਤੇ ਹੁਣ ਆਪਾਂ
ਜਿਹੜੇ ਬੱਚੇ ਉਹਨਾਂ ਨੂੰ ਦੇ ਕੇ ਪਾਣੀ ਪੂਣੀ ਛਤਰੀ ਤੇ ਪਾਉਣੇ ਆ।
ਓ ਬਈ ਓਏ, ਆ ਗਏ ਗਗਨੇ ਕੋਲੇ, ਇਹਦੇ ਕੋਲ ਬੱਚੇ ਬੱਚੇ ਵੇਖ ਲਈਏ।
ਮੈਂ ਤਾਂ ਵਿੱਚ ਵੜਨਾ ਹੁੰਦਾ, ਮੈਂ ਤਾਂ ਵਿੱਚ ਵੜਨਾ ਹੁੰਦਾ। ਤੇ ਸਿਉਂਕੀ ਤਾਂ ਹੈ ਹੀ ਧੋਤੇ ਹੋਏ ਲੱਗੇ ਆ।
ਬੱਚੇ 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 ਨਿੱਕੇ ਆ ਸਾਰੇ ਹਨਾ।
ਹਾਂ ਨਹੀਂ ਲੱਗੀ ਆ ਜਿਹਨਾਂ ਤੀ- ਤੀਸਰ ਜਿੱਤਿਆ ਇਹਨਾਂ ਦਾ, ਇਹਦਾ ਭਰਾ ਇਹਦਾ ਭਰਾ ਤੀਸਰ ਜਿੱਤਿਆ ਉੱਥੋਂ, ਫਿੱਕਾ ਰੱਤਾ ਕੱਢਿਆ ਸੀ।
ਕਬੂਤਰੀ ਕਬੂਤਰੀ ਸਾਮ ਹੈ ਬਾਪ ਉਡਾਵਾਂਗੇ ਐਤਕੀ ਫਿਰ, ਚੰਗੇ ਉੱਡੇ ਆ ਤਾਂ।
ਆਏ ਯਾਰੀ ਬਦਲਵੇਂ ਕੱਢਦਾ ਹੈ। ਹਾਂ ਹਾਂ ਲਾਤਾ ਮੈਂ ਉੱਤੇ। ਇੱਕ ਸਵਾਹ ਰੰਗਾ ਸੀ, ਸਿਰ ਸਿਰ ਸਵਾਹ ਰੰਗਾ ਸੀ ਪਹਿਲਾਂ ਵਾਲੀ ਝੋਲੀ ਦੇ ਯਾਰ।
ਲਓ ਬਈ, ਇੱਕ ਸਵਾਰੰਗਾ ਕਿੱਧਰ ਗਿਆ? ਕਿੱਧਰ ਗਿਆ? ਅੱਛਾ,
ਛੱਡਦਾ ਨਾ।
ਆ ਕਬੂਤਰੀ, ਕਬੂਤਰੀ ਖੱਟੀਆਂ ਦੀ ਹੈ। ਅੱਛਾ, ਸਾਵੀਂ ਆ ਇਹ, ਇਹ ਸਾਵੀਂ ਬਸ ਠੀਕ ਹੈ।
ਸਾਵੀਂ ਸਾਵੀਂ ਕਬੂਤਰ।
ਉਹ ਗੰਜੀ ਦੇ ਪਿਆਉਣੇ ਕਿਹੜੇ?
ਲਓ ਬਾਈ ਮਿੱਤਰੋ, ਤੇ ਬੱਚੇ ਪਾ ਤੇ ਬਾਏ ਪਏ ਆ, ਤੇ ਬਸ ਲਾਉਣ ਦਾ ਟਾਈਮ ਹੋਇਆ ਹੀ ਪਿਆ, ਛੇ ਵੱਜ ਗਏ, ਸਾਢੇ ਕੁ ਛੇ ਵਜੇ ਲਾ ਲਿਆਵਾਂਗੇ। ਤੇ ਬਈ ਪਾਣੀ ਬਦਲ ਆਈਏ। ਚਲੋ ਠੀਕ ਆ ਬਾਈ ਜੀ, ਤੇ ਪਾਣੀ ਬਦਲ ਆਈਏ, ਤੇ ਪਾਣੀ ਬਦਲ ਕੇ ਤੇ ਇਹਨਾਂ ਦੇ ਬੱਚੇ ਵੀ ਸਹੀ ਆ, ਨਾਲ ਤਾਂ ਲਾ ਲਿਆਈਏ ਬੱਚੇ ਤੇ ਨਾਲੇ ਲਾ ਲਿਆਵਾਂਗੇ ਛਤਰੀਆਂ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ, ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਫੁੱਲ ਚੁੱਕ ਦੀ ਖਿਮਾ, ਤੇ ਧੂੰਆਂ ਧਾਂਗਾ ਪਾਂਗਾ ਪੰਗਾ, ਤੇ ਧੂੰਆਂ ਪਾ ਕੇ ਪਹਿਲਾਂ ਫੇਰ ਲਾਉਣੇ ਆ ਬੱਚੇ।